ਖੋਜੇ ਮਾਜਰਾ ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਬਾਈਕਾਟ ਦੇ ਪੋਸਟਰ ਲੱਗ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਪੋਸਟਰ।
ਸਾਡੇ ਸ਼ਾਂਤਮਈ ਚੱਲਦੇ ਧਰਨੇ ਨੂੰ ਇੱਕ ਜਬਰੀ ਚੁਕਾਇਆ ਗਿਆ, ਸਾਡਾ ਸਮਾਨ ਤੋੜਿਆ ਗਿਆ ਜੀ। ਸਾਡੀਆਂ ਅੱਸੀ ਅੱਸੀ ਸਾਲ ਦੀਆਂ ਬੀਬੀਆਂ ਨੂੰ ਚੁਕਾ ਕੇ ਅੰਦਰ ਕਰਵਾਤਾ।
ਡਰ ਭੈ ਨਹੀਂ, ਤੁਹਾਡਾ ਨੌਜਵਾਨ ਪੁੱਤਰ ਜੇਲ੍ਹ 'ਚ ਹੈ ਜੀ, ਕੋਈ ਨੁਕਸਾਨ ਵੱਡਾ ਵੀ ਹੋ ਸਕਦਾ ਹੈ ਸਰਕਾਰਾਂ ਨੇ।
ਨਹੀਂ, ਸਾਨੂੰ ਕੋਈ ਡਰ ਭੈ ਨਹੀਂ।
ਉਹਨੇ ਉਂਗਲੀਆਂ ਤੇ ਗਿਣੇ ਤੇਈ ਫਸਲਾਂ ਤੇ ਪੰਜ ਮਿੰਟਾਂ 'ਚ ਐਮਐਸਪੀ।
ਹੂੰ
ਪਹਿਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਐਮਐਸਪੀ ਹੁੰਦੀ ਕੀ ਹੈ।
ਹੂੰ
ਹੈਂ, ਪੰਜ ਮਿੰਟਾਂ 'ਚ ਦੇ ਦਾਂਗੇ, ਐਂ ਕਰ ਦਾਂਗੇ, ਉਹ ਹੁਣ ਕਿੱਥੇ ਚਲੇ ਗਈ?
ਦੇਖੋ ਜੀ, ਹੁਣ ਇਹ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ ਆ ਜਿਹੜੇ ਲੁਧਿਆਣਾ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਕਰਕੇ ਇਹਨਾਂ ਨੇ ਹੁਣ ਡਰਾਮਾ ਰਚ ਲਿਆ ਜੀ। ਇੱਕ ਸਾਥ ਬਿਲਕੁਲ ਜਿਮਨੀ ਚੋਣ ਕਰਕੇ ਜੀ।
ਇਹ ਜਿਮਨੀ ਚੋਣ ਕਰਕੇ ਹੋਇਆ ਜੀ ਪੋਸਟਰ ਜਿਹੜੇ ਇਹ ਖੋਜੇ ਮਾਜਰੇ 'ਚ ਲੱਗੇ ਨੇ ਜਾਂ ਹੋਰ ਵੀ ਤਿਆਰੀ?
ਇਹ ਸਾਰਿਆਂ ਦੇ ਲੱਗਣਗੇ ਜੀ, ਸਾਰੇ ਪਿੰਡ 'ਚ ਲੱਗਣਗੇ। ਸ਼ੁਰੂਆਤ ਹੋ ਗਈ, ਸਾਡੇ ਤਾਂ ਅਜੇ ਲੇਟ ਹੋਈ ਹੈ, ਆਹ ਜ਼ਿਲ੍ਹਿਆਂ ਤਾਂ ਪਹਿਲ ਕੱਦੀ ਹੋ ਗਈ।
ਹੂੰ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਗਵੰਤ ਮਾਨ ਸਾਹਿਬ ਪੰਜਾਬ ਨੂੰ ਰੰਗਲਾ ਬਣਾਉਣ ਦੇ ਦਾਅਵੇ ਕਰਦੇ ਨੇ, ਬਜਟ ਕਹਿੰਦੇ ਬਹੁਤ ਵਧੀਆ ਪੇਸ਼ ਹੋਇਆ, ਸੋ ਵੱਡੇ ਦਾਅਵੇ ਕੀਤੇ ਜਾਂਦੇ ਨੇ, ਨਸ਼ਾ ਮੁਕਤ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਉਹ ਦਿਖਾ ਰਹੇ ਹਾਂ। ਅੱਜ ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਖੋਜੇ ਮਾਜਰਾ ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਬਾਈਕਾਟ ਦੇ ਪੋਸਟਰ ਲੱਗ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਪੋਸਟਰ। ਸੋ ਕੀ ਆ ਕਾਰਨ, ਕਿਉਂ ਇਹ ਪੋਸਟਰ ਲੱਗੇ? ਬਾਈ ਜੀ ਨੇ ਸਾਡੇ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਇਕਾਈ ਪ੍ਰਧਾਨ ਬੀਕੇ ਜੀ ਸਿੱਧੂਪੁਰ, ਪਿੰਡ ਖੋਜੇ ਮਾਜਰਾ ਜੀ।
ਬਾਈ ਜੀ, ਕੀ ਗੱਲ ਹੋ ਗਈ, ਪੋਸਟਰ ਲਾ ਰਹੇ ਹੋ? ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਤਰੱਕੀ ਕਰ ਰਿਹਾ ਪੰਜਾਬ, ਰੰਗਲਾ ਪੰਜਾਬ ਬਣਾ ਰਿਹਾ, ਤੁਸੀਂ ਬਾਈਕਾਟ ਕਰੀ ਜਾਂਦੇ ਹੋ ਉਹਨਾਂ ਦਾ।
ਬਹੁਤ ਤਰੱਕੀ ਕਰਵਾਤੀ ਜੀ ਉਹਨਾਂ ਨੇ ਤਾਂ।
ਹੂੰ
ਸਾਡੇ ਸ਼ਾਂਤਮਈ ਚੱਲਦੇ ਧਰਨੇ ਨੂੰ ਇੱਕ ਜਬਰੀ ਚੁਕਾਇਆ ਗਿਆ, ਸਾਡਾ ਸਮਾਨ ਤੋੜਿਆ ਗਿਆ ਜੀ।
ਹੂੰ
ਸਾਡੀਆਂ ਅੱਸੀ ਅੱਸੀ ਸਾਲ ਦੀਆਂ ਬੀਬੀਆਂ ਨੂੰ ਚੁਕਾ ਕੇ ਅੰਦਰ ਕਰਵਾਤਾ।
ਹੂੰ
ਐਦੋਂ ਵੱਡੀ ਹੋਰ ਤਰੱਕੀ ਕੀ ਹੋਊਗੀ ਜੀ?
ਉਹ ਕਹਿੰਦੇ ਜੀ ਪੰਜਾਬ ਦਾ ਨੁਕਸਾਨ ਹੋ ਰਿਹਾ ਸੀ।
ਪੰਜਾਬ ਦਾ ਨੁਕਸਾਨ ਅਸੀਂ ਥੋੜ੍ਹੀ ਕਰ ਰਹੇ ਤੇ ਜੀ, ਉਹ ਹਰਿਆਣਾ ਸਰਕਾਰ ਨੂੰ ਪੁੱਛਣ।
ਹੂੰ ਹੂੰ
ਬੈਰੀਗੇਟਿੰਗ ਪਹਿਲਾਂ ਉਹਨਾਂ ਨੇ ਕੀਤੀ ਹੈ, ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਬੈਰੀਗੇਟਿੰਗ ਸ਼ੁਰੂ ਕਰਤੀ ਜੀ।
ਹਾਂ ਹੂੰ
ਅੱਜ ਤਾਂ ਤੇਰਾਂ ਨੂੰ ਗਏ ਆ, ਉਹਦਾ ਛੇ ਸੱਤ ਤਰੀਕ ਨੂੰ ਲੱਗ ਗਏ ਸੀ ਜੀ, ਸੜਕਾਂ ਰੋਕ ਲਈਆਂ ਸੀ ਜੀ ਉਹਨਾਂ ਨੇ ਤਾਂ।
ਹੂੰ ਹੂੰ ਫਿਰ ਇਹ ਬਾਈਕਾਟ ਦਾ ਕਾਰਨ ਇਹੀ ਹੈ ਜੀ ਜਿਹੜਾ ਹੋਇਆ ਤੁਹਾਡੇ ਨਾਲ?
ਬਿਲਕੁਲ ਜੀ ਇਹੀ ਹੈ।
ਹੂੰ ਹੁਣ ਜੇ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਜਾਂ ਆਗੂ ਆਉਂਦਾ ਏ?
ਅਸੀਂ ਉਹਦਾ ਪੂਰਜੋਰ ਵਿਰੋਧ ਕਰਾਂਗੇ ਜੀ ਤੇ ਪਿੰਡ ਦੇ ਵਿੱਚ ਵੜਨ ਨਹੀਂ ਦੇਵਾਂਗੇ ਜੀ।
ਹੂੰ ਜੀ। ਸੋ ਅੰਕਲ ਜੀ, ਤੁਸੀਂ ਗੁਰਜਿੰਦਰ ਦੇ ਡੈਡੀ ਹੋ ਜੀ?
ਹਾਂਜੀ ਹਾਂ, ਗੁਰਜਿੰਦਰ ਦੇ ਡੈਡੀ ਆ ਜੀ।
ਕਿੱਦਾਂ ਜੀ ਗੁਰਜਿੰਦਰ, ਚੜ੍ਹਦੀ ਕਲਾ ਚ ਹੈ ਜੀ?
ਚੜ੍ਹ ਚੜ੍ਹਦੀ ਕਲਾ ਜੀ, ਰੋਪੜ ਜੇਲ੍ਹ ਚ ਆ ਜੀ ਉਹ।
ਕਿਹੜੀ ਜੇਲ੍ਹ ਚ ਹੈ? ਕੀ ਕਹਿ ਰਹੇ ਆ ਜੀ, ਮਿਲ ਕੇ ਆਏ ਹੋ?
ਹਾਂਜੀ, ਮਿਲ ਕੇ ਆਏ ਜੀ। ਉਹਨਾਂ ਨੇ ਪਹਿਲਾਂ ਉੱਧਰ ਭੁੱਖ ਹੜਤਾਲ ਸ਼ੁਰੂ ਕਰਤੀ ਤੀ, ਫਿਰ ਐਤਵਾਰ ਨੂੰ ਕਾਕਾ ਕੋਟਲਾ ਨਾਲ ਮੀਟਿੰਗ ਕਰਕੇ ਫੋਨ ਕਰਾਇਆ, ਉਹ ਕਹਿੰਦਾ ਮੇਰਾ ਪ੍ਰਧਾਨ ਜੀ ਨਾਲ ਫੋਨ ਕਰਾਓ।
ਹਾਂ।
ਫਿਰ ਫੋਨ ਨਾਲ ਗੱਲ ਹੋਈ, ਫਿਰ ਕਾਕਾ ਜੀ ਦੇ ਕਹੇ ਤੇ ਫਿਰ ਉਹਨਾਂ ਨੇ ਭੁੱਖ ਹੜਤਾਲ ਬੰਦ ਤੋੜੀ ਉੱਧਰ ਐਤਵਾਰ ਵਾਲੇ ਦਿਨ।
ਹੂੰ ਅੱਛਾ ਜੀ, ਹੁਣ ਕੀ ਕਹਿ ਰਹੇ ਹੈ ਜੀ ਅੱਜ?
ਹਾਂ, ਪੰਜਵੇਂ ਛੇਵੇਂ ਦਿਨ ਨੂੰ ਜਾ ਕੇ ਭੁੱਖ ਹੜਤਾਲ ਤੋੜੀ। ਅੱਜ ਕਹਿੰਦਾ ਮੈਂ ਚੜ੍ਹਦੀ ਕਲਾ ਚ ਡੈਡੀ।
ਅੱਛਾ, ਤੁਹਾਨੂੰ ਕੋਈ ਡਰ ਭੈ ਨਹੀਂ, ਤੁਹਾਡਾ ਨੌਜਵਾਨ ਪੁੱਤਰ ਜੇਲ੍ਹ 'ਚ ਹੈ ਜੀ, ਕੋਈ ਨੁਕਸਾਨ ਵੱਡਾ ਵੀ ਹੋ ਸਕਦਾ ਹੈ ਸਰਕਾਰਾਂ ਨੇ।
ਹਾਂ, ਨਹੀਂ ਸਾਨੂੰ ਕੋਈ ਡਰ ਭੈ ਨਹੀਂ ਜੀ।
ਹਾਂ।
ਅਸੀਂ ਲਾ- ਆਪਣੇ ਹੱਕਾਂ ਵਾਸਤੇ ਲੜਦੇ ਹਾਂ ਜੀ।
ਹੂੰ।
ਜਾਂ ਸਾਨੂੰ ਹੱਕ ਹੀ ਨਹੀਂ ਮਿਲਣੇ, ਅਸੀਂ ਫਿਰ ਕਰਾਂਗੇ ਕਿਆ? ਧੀ ਪੁੱਤ ਵੀ ਕੀ ਕਰਨਗੇ, ਜਾਂ ਕੁਝ ਰਹਿਣੇ ਨਹੀਂ ਪੱਲੇ।
ਭਗਵੰਤ ਮਾਨ ਵੀ ਤਾਂ ਕਿਸਾਨ ਦਾ ਪੁੱਤ ਹੈ ਜੀ, ਉਹ ਕਹਿੰਦਾ ਮੈਂ ਵੀ ਕਿਸਾਨ ਦਾ ਪੁੱਤ ਹਾਂ।
ਉਹ ਤਾਂ ਜੀ ਬਹੁਤ ਕੁਝ ਕਹਿੰਦਾ, ਉਹਦੇ ਕਹਿਣ ਦਾ ਕਿਆ ਜੀ, ਉਹਨੂੰ ਕਿਹੜਾ ਪਤਾ ਲੱਗਦਾ ਮੈਂ ਕੀ ਕਹਿਣਾ ਕੀ ਨਹੀਂ।
ਹੂੰ ਹੂੰ
ਕਿਸਾਨ ਦਾ ਪੁੱਤ ਤਾਂ ਹੈਗਾ ਜੀ ਉਹ, ਪਰ ਉਹ ਪੜ੍ਹਦਾ ਪੜ੍ਹਦਾ ਤਾਂ ਇੱਕ ਭੰਡ ਬਣ ਗਿਆ ਜੀ, ਕਮੇਡੀਅਨ ਬਣ ਗਿਆ।
ਹੂੰ ਭੰਡ ਬਣ ਗਿਆ। ਹੂੰ
ਉਦੋਂ ਬਾਅਦ ਉਹ ਐਮਪੀ ਬਣ ਗਿਆ, ਐਮਪੀ ਬਣ ਕੇ ਮੁੜ ਹੁਣ ਮੁੱਖ ਮੰਤਰੀ ਬਣ ਗਿਆ ਜੀ। ਉਹ ਉਹਨੇ ਕਿਹੜੀ ਖੇਤੀ ਕਰੀ? ਉਹਨੂੰ ਤਾਂ ਖੇਤ ਦੀ ਵੱਟ ਦਾ ਨਹੀਂ ਪਤਾ ਹੋਣਾ, ਖਾਲ ਦਾ ਨਹੀਂ ਉਹਨੂੰ ਪਤਾ ਹੋਣਾ ਵੀ ਖਾਲ ਕੀ ਹੁੰਦੀ ਹੈ ਜੀ।
ਹੂੰ ਉਹ ਕਹਿੰਦਾ ਜੀ ਕੂਈ ਚ ਉੱਤਰ ਕੇ ਖੁਦ ਪੱਖੇ ਦੀ ਜੈਨ ਡੋਰੀ ਪਾਉਂਦਾ ਰਿਹਾ ਮੈਂ।
ਹੁਣ ਪਾ ਕੇ ਦਿਖਾ ਦੇਵੇ ਸਾਡੇ ਸਾਹਮਣੇ ਜੀ, ਪੱਖਾ ਨੂੰ ਬਾਹਰ ਕੱਢ ਕੇ ਕੂਈ ਦੇ ਵਿੱਚ ਉਤਰਨੀ ਬੜੀ ਗੱਲ, ਬਹੁਤ ਦੂਰ ਦੀ ਗੱਲ ਹੈ, ਇੱਥੇ ਹੀ ਰੱਖ ਦਿੰਦੇ ਸੜਕ ਤੇ, ਜੇ ਪਾ ਕੇ ਦਿਖਾ ਦੇਵੇ ਜੀ ਉਹ ਜੈਨ ਡੋਰੀ, ਨਟੇ ਖੋਲ ਕੇ ਦਿਖਾ ਦੇਵੇ।
ਹਾਂ। ਹੂੰ ਹੁਣ ਪੱਖੇ ਹੈਗੇ?
ਪੱਖੇ ਅਸੀਂ ਜਿੱਥੋਂ ਮਰਜ਼ੀ ਲੈ ਕੇ ਆਈਏ ਜੀ।
ਹਾਂ ਜੀ।
ਉੱਪਰੇ ਰੱਖ ਉੱਪਰੇ ਰੱਖ ਦਾਂਗੇ ਪ੍ਰਧਾਨ ਜੀ।
ਹਾਂ।
ਪਹਿਲਾਂ ਦੇਖੋ, ਇੱਕ ਹਾ- ਹਾਸੋਹੀਣੀ ਹੱਲ ਗੱਲ ਤੀ ਇਹਨਾਂ ਦੀ। ਪਹਿਲਾਂ ਐਮਐਲਏ ਤੀ ਖਰੜ ਤੋਂ, ਉਹਨੇ ਉਂਗਲੀਆਂ ਤੇ ਗਿਣੀ ਤੇਈ ਫਸਲਾਂ ਤੇ ਪੰਜ ਮਿੰਟਾਂ 'ਚ ਐਮਐਸਪੀ।
ਹੂੰ ਹੂੰ
ਪਹਿਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਐਮਐਸਪੀ ਹੁੰਦੀ ਕਿਆ ਹੈ।
ਹੂੰ
ਹੈਂ, ਪੰਜ ਮਿੰਟਾਂ 'ਚ ਦੇ ਦਾਂਗੇ, ਐਂ ਕਰ ਦਾਂਗੇ। ਉਹ ਹੁਣ ਕਿੱਥੇ ਚਲੇ ਗਈ? ਉਹ ਉਹਦੇ ਮੂੰਹ 'ਚ ਜ਼ਬਾਨ ਹੀ ਨਹੀਂ, ਬੋਲੀ ਹੀ ਨਹੀਂ ਹੁਣ ਕੁਛ ਉਹਨੂੰ ਉਹਨੂੰ ਹੁਣ ਨਹੀਂ ਪਤਾ ਵੀ ਐਮਐਸ।
ਹੂੰ ਉਹ ਕਹਿੰਦੀ ਜੀ ਮੈਨੂੰ ਪਹਿਲਾਂ ਪਤਾ ਨਹੀਂ ਸੀ ਬਈ ਇਹ ਸੈਂਟਰ ਦਾ ਮਸਲਾ ਹੈ, ਸਾਡੇ ਪੰਜਾਬ ਨਾਲ ਸੰਬੰਧਿਤ ਨਹੀਂ ਹੈਗਾ।
ਹਾਂ, ਅੱਛਾ, ਹਾਂ।
ਪਹਿਲਾਂ ਕਹਿੰਦੀ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ, ਪਹਿਲਾਂ ਤਾਂ ਮੈਨੂੰ ਗਾਉਣ ਬਾਰੇ ਉਹ ਪਤਾ ਸੀ।
ਦੇਖੋ, ਇਹੀ ਝੋਨਾ ਵੇਚਿਆ, ਵਿਕਿਆ, ਹੁਣ ਕਣਕ ਪੱਕਣ ਤੇ ਆਈ ਹੋਈ ਹੈ।
ਹੂੰ ਹੂੰ
ਦੇਖੋ, ਚੌਲ ਖਰਾਬ ਆ ਜੀ, ਇਹਦਾ ਨਮੀ ਬਹੁਤ ਆ, ਮੌਚਰ ਇੰਨਾ ਫਲਾਣਾ, ਇਹ ਤੇ ਚਾਰ ਕਿਲੋ ਪੰਜ ਕਿਲੋ ਕੁਆਂਟਲ ਪਿੱਛੇ ਕਾਟ ਲੱਗ ਗਈ, ਫਿਰ ਮੌਚਰ ਵੀ ਸਹੀ ਹੋ ਗਿਆ, ਉਹ ਚੌਲ ਵੀ ਵਧੀਆ ਹੋ ਗਿਆ।
ਹੂੰ ਹੂੰ
ਇੰਨੀ ਲੁੱਟ ਹੋਈ ਹੈ। ਪਰ ਦੇਖੋ
ਜੇ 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 ਬੀਬੀ ਅਨਮੋਲ ਗਗਨ ਇਹ ਕਹਿੰਦੀ ਹੈ ਜੀ ਵੀ ਇਹ ਸੈਂਟਰ ਦਾ ਮਸਲਾ, ਫਿਰ ਉਹਨੇ ਸਾਡੇ ਤੇ ਕਿਉਂ ਜ਼ੁਲਮ ਕੀਤੇ ਜੀ ਪੰਜਾਬ ਸਰਕਾਰ ਨੇ?
ਹੂੰ
ਅਸੀਂ ਤਾਂ ਸੈਂਟਰ ਵੱਲੇ ਜਾਣਾ ਚਾਹੁੰਦੇ ਤੇ ਸਾਨੂੰ ਰਸਤੇ ਦੇ ਵਿੱਚ ਕਿਉਂ ਰੋਕਿਆ ਗਿਆ?
ਹੂੰ
ਅਸੀਂ ਚਲੇ ਜਾਂਦੇ ਦਿੱਲੀ ਸੈਂਟਰ ਨਾਲ ਗੱਲ ਕਰਨ ਦੀ।
ਕਹਿੰਦੇ ਵਪਾਰੀ ਪਰੇਸ਼ਾਨ ਸੀ ਜੀ।
ਵਪਾਰੀ ਦੇਖੋ ਜੀ, ਹੁਣ ਇਹ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ ਆ ਜਿਹੜੇ ਲੁਧਿਆਣਾ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਕਰਕੇ ਇਹਨਾਂ ਨੇ ਹੁਣ ਡਰਾਮਾ ਰਚ ਲਿਆ ਜੀ ਇੱਕ ਸਾਲ, ਬਿਲਕੁਲ ਜਿਮਨੀ ਚੋਣ ਕਰਕੇ ਜੀ।
ਇਹ ਜਿਮਨੀ ਚੋਣ ਕਰਕੇ ਹੋਇਆ ਜੀ? ਹੂੰ
ਵਪਾਰੀ ਵਰਗ ਤਾਂ ਅੱਜ ਵੀ ਸਾਨੂੰ ਸਾਡੇ ਨਾਲ ਆ ਜੀ। ਸਰਹੰਦ ਸ਼ਹਿਰ ਤੋਂ ਆਪਣੇ ਆਪਣੇ ਹਮਾਯੂਪੁਰ ਤੋਂ ਜਿੰਨੇ ਦੁਕਾਨਾਂ ਵਾਲੇ ਨੇ ਸਾਰੇ ਮੈਨੂੰ ਕਹਿੰਦੇ ਨੇ ਪ੍ਰਧਾਨ ਜੀ ਝੰਡੇ ਦੇ ਕੇ ਜਾਓ, ਅਸੀਂ ਨੇ ਆਪਣੇ ਦੁਕਾਨਾਂ ਦੇ ਝੰਡੇ ਲਾਉਣੇ ਆ।
ਅੱਛਾ ਜੀ।
ਹਾਂਜੀ।
ਹੂੰ
ਦੇਖੋ ਲਾਉਣੇ ਬਾਈ ਜੀ ਤੇਈ ਸੌ ਨੂੰ ਸਾਤੋਂ ਕ- ਕਣਕ ਖਰੀਦ ਕੇ ਇਹਨਾਂ ਨੇ ਹੁਣ ਚਾਰ ਚਾਰ ਹਜ਼ਾਰ ਹਜ਼ਾਰ ਦੇ ਕਰੀਬ ਇਹ ਆਟਾ ਥੈਲੀਆਂ ਦੀ ਪੈਕਿੰਗ ਕਰਕੇ ਉਹਦੇ ਹਿਸਾਬ ਨਾਲ ਵੇਚ ਰਹੇ ਆ।
ਹੂੰ ਹੂੰ
ਦੁਕਾਨਦਾਰ ਤਾਂ ਆਪੇ ਦੁਖੀ ਆ। ਹੁਣ ਜਿਹੜੇ ਬੰਦੇ ਨੇ ਇੱਕ ਸ਼ਹਿਰ 'ਚ ਰਹਿੰਦਾ, ਉਹਨੇ ਹਰੇਕ ਚੀਜ਼ ਮੁੱਲ ਲੈਣੀ ਹੈ।
ਹੂੰ
ਜੇ ਐਮਐਸਪੀ ਹੁੰਦੀ ਹੈ, ਬਣਦੀ ਹੈ, ਤੈਅ ਹੁੰਦੀ ਹੈ, ਲਿਖਤੀ ਰੂਪ 'ਚ ਬਣਦਾ, ਤਾਂ ਸੱਤ ਤੋਂ ਤੇਈ ਸੌ ਨੂੰ ਖਰੀਦੂਗੀ ਸਰਕਾਰ, ਵੱਧ ਤੋਂ ਵੱਧ ਸੌ ਲੈ ਲੂਗੀ ਮੁਨਾਫਾ, ਦੋ ਸੌ ਲੈ ਲੂਗੀ, ਅੱਧੋ ਅੱਧ ਮ- ਉਹ ਇਹਦਾ ਉਹ ਕਰ ਰਹੇ ਆ।
ਹੂੰ ਹੂੰ ਉਸ ਦਿਨ ਕੀ ਹੋਇਆ, ਪਤਾ ਲੱਗਿਆ ਕਿ ਤੁਸੀਂ ਵੀ ਜੇਲ੍ਹ ਕੱਟ ਕੇ ਆਏ ਹੋ?
ਹਾਂ, ਦੇਖੋ ਜੇਲ੍ਹ ਕੱਟ ਗਏ, ਜੇਲ੍ਹ 'ਚ ਵੀ ਸਾਡੇ 'ਚ ਪਵਾੜਾ ਪਾਉਣ ਦਿੱਤੇ।
ਅੱਛਾ।
ਹਾਂ, ਪਤਾ ਕਿਆ ਕਹਿਣ ਲੱਗਿਆ ਪ੍ਰਸ਼ਾਸਨ? ਕਹਿੰਦਾ ਵੀ ਤੁਸੀਂ ਜੇ ਅੱਧੇ ਜਾ ਜਾ ਸਕਦੇ ਆ, ਅੱਧਿਆਂ ਨੂੰ ਛੱਡ ਦਿੰਦੇ ਆ, ਵੀ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਉਰੇ ਰੱਖ ਲੈਂਦੇ ਆ, ਵੀ ਸਲਾਹ ਕਰਕੇ ਦੱਸ ਦਿਓ।
ਹੂੰ ਹਾਂ
ਇਹ ਕਿ ਵੀ ਨਹੀਂ ਜਾਵਾਂਗੇ, ਇਕੱਠੇ ਜਾਵਾਂਗੇ।
ਹੂੰ ਅੱਛਾ, ਪ੍ਰਸ਼ਾਸਨ ਕੀ ਕਹਿੰਦਾ? ਤੁਸੀਂ ਚਲੇ ਜਾਓ, ਬਜ਼ੁਰਗਾਂ ਨੂੰ ਰੱਖ ਲੈਂਦੇ ਆ।
ਹਾਂ ਵੀ ਬਜ਼ੁਰਗਾਂ ਨੂੰ ਰੱਖ ਲੈਂਦੇ ਆ ਜੀ, ਬਾਕੀ ਚਲੇ ਜਾਓ ਨੌਜਵਾਨ।
ਹੂੰ ਦੋ ਫਾੜ ਕਰਨ ਦੀਆਂ ਤੇ।
ਦੋ ਫਾੜ ਕਰਦੀ। ਹਾਂ, ਫੇਰ ਅਸੀਂ ਕਿਹਾ ਵੀ ਨਹੀਂ, ਅਸੀਂ ਨਹੀਂ ਜਾਣਾ।
ਹਾਂ।
ਚਲੋ ਫਿਰ ਅਸੀਂ ਭੁੱਖ ਹੜਤਾਲ ਕਰਤੀ।
ਹੂੰ ਹੂੰ ਹੂੰ
ਚਲੋ ਫੇਰ ਪ੍ਰਸ਼ਾਸਨ ਆਇਆ, ਫੇਰ ਕਹਿੰਦੇ ਵੀ ਬਜ਼ੁਰਗਾਂ ਨੂੰ ਵੀ ਤੁਸੀਂ ਚਲੇ ਜਾਓ, ਨੌਜਵਾਨਾਂ ਨੂੰ ਰੱਖ ਲੈਂਦੇ ਆ।
ਹੂੰ
ਜਾਣੀ ਸਾਡੇ ਇਹ ਦੋ ਫਾੜ ਕਰਦੇ, ਜੇਲ੍ਹ ਵਿੱਚ ਵੀ ਸਾਡੇ ਤੇ ਮਤਲਬ ਸਿਆਸਤ ਖੇਡਦੇ ਤੇ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਪਾੜ ਦਈਏ।
ਹੂੰ ਹੂੰ
ਦੇਖੋ ਬਾਈ, ਹੁਣ ਤਾਂ ਸਾਡੀ ਕਿਸਾਨਾਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਇਕੱਠੇ ਹੋ ਜਾਓ ਭਰਾਵੋ, ਇਕੱਠੇ ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ, ਠੀਕ ਆ।
ਹੂੰ
ਨਹੀਂ ਤੁਹਾਡੀ ਖੇਤੀ, ਤੁਹਾਡੀਆਂ ਫਸਲਾਂ, ਤੁਹਾਡੀਆਂ ਨਸਲਾਂ ਇਹਨਾਂ ਨੇ ਬਰਬਾਦ ਕਰ ਦੇਣੀਆਂ, ਖਤਮ ਕਰ ਦੇਣੀਆਂ। ਟਾਈਮ ਥੋੜ੍ਹਾ ਹੀ ਆ, ਜਿਹਦਾ ਇਕੱਠੇ ਹੋ ਗਏ ਸਭ ਕੁਝ ਬਣ ਜਾਊਗਾ, ਨਹੀਂ ਬਸ ਜਿਵੇਂ ਖਿਲਰੇ ਭਾਂਡੇ ਔਕਣਾ ਆਪਣਾ ਫਿਰੀ ਜਾਣਗੇ ਧੱਕੇ ਖਾਂਦੇ।
ਹੂੰ ਇਹ ਪੋਸਟਰ ਜਿਹੜੇ ਇਹ ਖੋਜੇ ਮਾਜਰੇ 'ਚ ਲੱਗੇ ਨੇ ਜਾਂ ਹੋਰ ਵੀ ਤਿਆਰੀ?
ਇਹ ਸਾਰਿਆਂ ਦੇ ਲੱਗਣਗੇ ਜੀ, ਸਾਰੇ ਪਿੰਡ 'ਚ ਲੱਗਣਗੇ। ਸ਼ੁਰੂਆਤ ਹੋ ਗਈ, ਸਾਡੇ ਤਾਂ ਅਜੇ ਲੇਟ ਹੋਈ ਹੈ, ਆਹ ਜ਼ਿਲ੍ਹਿਆਂ ਤਾਂ ਪਹਿਲ ਕੱਦੀ ਹੋ ਗਈ।
ਹੂੰ ਹਾਂ। ਅੱਛਾ ਜੀ।
ਹਾਂ, ਜਿਹੜਾ ਬਠਿੰਡਾ, ਮਾਨਸਾ, ਫਰੀਦਕੋਟ, ਇਹ ਜ਼ਿਲ੍ਹੇ ਤਾਂ ਪਹਿਲਾਂ ਤੋਂ ਹੋਏ ਪਏ ਆ ਦਿੱਤੇ ਆ।
ਜੇ ਮੰਤਰੀ ਐਮਐਲਏ ਕੋਈ ਆਉਂਦਾ ਏ?
ਵਿਰੋਧ ਕਰਾਂਗੇ ਉਹਦਾ, ਡਟ ਕੇ ਵਿਰੋਧ ਕਰਾਂਗੇ, ਪਿੰਡ 'ਚ ਵੜਨ ਨਹੀਂ ਦੇਵਾਂਗੇ ਉਹਨੂੰ।
ਹੂੰ ਹੂੰ
ਸਵਾਲ ਪੁੱਛਾਂਗੇ ਉਹ ਤੋਂ, ਤਾਂ ਸਵਾਲ ਪੁੱਛਾਂਗੇ ਤੁਹਾਨੂੰ ਕਾਹਦੇ ਵਾਸਤੇ ਭੇਜਿਆ ਸੀ ਨੇ, ਵੀ ਕੋਈ ਤਾਂ ਗੱਲ ਕਰਦਾ, ਕੋਈ ਇੱਕ ਵੀ ਬੰਦਾ ਗੱਲ ਕਰਦਾ ਕਿਸਾਨ।
ਹੂੰ ਸਵਾਲ ਕਰਨਾ ਸਿਖਾਇਆ ਵੀ ਭਗਵੰਤ ਮਾਨ ਸਾਹਿਬ ਨੇ ਉਹ ਆ, ਕਹਿੰਦਾ ਸਵਾਲ ਕਰਿਆ ਕਰੋ ਇਹਨਾਂ ਨੂੰ ਜਦੋਂ ਕਾਂਗਰਸ ਸੀ।
ਹਾਂ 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 ਬਹੁਤ ਬੁੜਕਦਾ ਹੁੰਦਾ ਤਾਂ, ਕਹਿੰਦਾ ਘੇਰਿਆ ਕਰੋ ਇਹਨਾਂ ਨੂੰ, ਹਾਂ ਪੁੱਛਿਆ ਕਰੋ।
ਹੂੰ ਡਲਾ ਤੋਂ ਡਲਾ ਹੋਤਾ ਹੈ।
ਹਾਂ ਹੁਣ
ਹੂੰ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਹੁਣ ਪਤਾ ਲੱਗਣਾ।
ਹਾਂ ਹੁਣ ਪਤਾ ਲੱਗਣਾ।
ਹੂੰ
ਜਦ ਕਹਿੰਦਾ ਪਾਥੀਆਂ ਪਾਥੀਆਂ ਪੈਣਗੀਆਂ ਇਹਨਾਂ ਦੇ, ਹੁਣ ਇਹਨਾਂ ਦੇ ਪੈਣਗੀਆਂ ਜੀ ਉਹ ਪਾਥੀਆਂ
ਹਾਂ।
ਦੇਖੋ
ਆਉਣ ਦੋ ਕਿਰਾਂ।
ਹੂੰ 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 ਸਮਾਂ ਬਦਲਦਾ ਰਹਿੰਦਾ ਜੀ।
ਟਾਈਮ ਆਉਂਦਾ, ਹੁਣ ਉਹਨਾਂ ਦਾ ਟਾਈਮ ਹੈ, ਕੋਈ ਗੱਲ ਨਹੀਂ, ਰੱਬ ਹੈ ਦੇਖਦਾ ਸਭ ਕੁਛ, ਬਦਲਦਾ ਰਹਿੰਦਾ। ਦੇਖੋ ਕਿਸਾਨਾਂ ਦਾ ਟਾਈਮ ਵੀ ਆਊਗਾ, ਫਿਰ ਦੱਸਾਂਗੇ ਕਿਆ ਭਾਅ ਬੀਤਦੀ ਆ, ਠੀਕ ਆ।
ਹੂੰ
ਤੁਹਾਨੂੰ ਇੱਕ ਹੋਰ ਦੱਸ ਦਿੰਦੀ ਵਪਾਰੀਆਂ ਤੇ ਗੱਲ
ਹੂੰ
ਆ, ਇੱਧਰ ਆਪਣੇ ਜਿਹੜੀ ਨਰਮਾ ਬੈਲਟ ਤੀ ਜੀ, ਉੱਥੇ ਕਹਿੰਦੇ ਸਤਵੰਜਾ ਮਿੱਲਾਂ ਤੀਆਂ, ਸਤਵੰਜਾ ਮਿੱਲਾਂ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਦੋ ਮਿੱਲਾਂ ਲਿਆਂਦੀਆਂ, ਉਹ ਖਤਮ ਕਰਤੀਆਂ ਸਾਰੀਆਂ ਹੀ ਜੀ।
ਹਾਂ। ਹੂੰ ਹੂੰ ਹਾਂ।
ਹੁਣ ਉਹ ਦੋ ਵੀ ਅੱਜ ਡੁੱਬਣ ਕਿਨਾਰੇ ਪਈਆਂ ਨੇ, ਖਤਮ ਖੜ ਗਈਆਂ ਜੀ ਬਸ।
ਡੁੱਬਣ ਕਿਨਾਰੇ ਨੇ ਜੀ।
ਉਹ ਜਦ ਉੱਥੇ ਐਮ ਐਸ ਪੀ ਕੋਈ ਭਾਅ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਇਹ ਤਾਂ ਕਹਿੰਦੇ ਸੀ ਵਿਦੇਸੀ ਕੰਪਨੀਆਂ ਆ ਕੇ ਉਰੇ ਕੰਮ ਕਰਨਗੀਆਂ, ਇਹੋ ਜਿਹਾ ਪੰਜਾਬ ਬਣਾ ਦੇਣਾ।
ਉਹ ਗੱਲ ਤਾਂ ਉੱਥੇ ਹੀ ਆ ਗਈ ਨਾ ਜੀ ਵੀ ਪੰਜਾਬ 'ਚ ਪੰਜਾਬੀਆਂ ਨੂੰ ਤਾਂ ਖਤਮ ਕਰਨਾ, ਵਿਦੇਸ਼ਾਂ ਵਿਦੇਸ਼ੀਆਂ ਨੂੰ ਲਿਆਉਣਾ ਉਰੇ।
ਹੂੰ ਹੂੰ ਹੂੰ
ਕੀ ਗੱਲ ਸਾਡੇ ਜਿਹੜੇ ਇੱਥੇ ਆਮ ਸ਼ੈਲਰ ਚੱਲਦੇ ਨੇ ਜਾਂ ਹੋਰ ਚੱਲਦੇ, ਇਹ ਇਹ ਕੰਮ ਨਹੀਂ ਕਰਦੇ ਜੀ?
ਹੂੰ
ਇਹ ਦੇਸ਼ ਦੇ ਆਪਣੇ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਨਹੀਂ ਪਾ ਰਹੇ, ਵਿਦੇਸ਼ੀ ਆ ਕੇ ਜ਼ਿਆਦਾ ਹੀ ਪਾਉਣਗੇ।
ਹੂੰ ਹੂੰ
ਪਹਿਲਾਂ ਵੀ ਵਿਦੇਸ਼ੀ ਆਏ ਤੇ ਜੀ, ਈਸਟ ਇੰਡੀਆ ਕੰਪਨੀ ਵਿਦੇਸ਼ੀ ਹੋਤੀ, ਤੇ ਕੀ ਕਰਿਆ ਜੀ ਉਹਨਾਂ ਨੇ, ਕਿੰਨਾ ਕੁੱਟਿਆ ਜੀ।
ਹੂੰ ਹੂੰ ਹੂੰ
ਜਿਹੜੇ ਤੁਸੀਂ ਡਰਨ ਦੀ ਗੱਲ ਕਰਦੇ ਹੋ ਯਾਰ, ਗਿਣਤੀ ਦੇ ਰਹਿ ਗਏ ਤੇ ਜੀ, ਡਰੇ ਤਾਂ ਜ਼ਿਆਦਾ ਨਹੀਂ, ਨਾ ਮਰਨੋਂ ਤੇ ਨਾ ਲੜਨੋਂ।
ਹੂੰ ਹੂੰ
ਹੁਣ ਤਾਂ ਗੱਲੇ ਕੁਛ ਨਹੀਂ ਜੀ, ਹੁਣ ਤਾਂ ਬਹੁਤ ਉੱਪਰ ਪਾਤਸ਼ਾਹ ਦੀ ਕਿਰਪਾ ਜੀ।
ਦੇਖੋ ਦਸਵੇਂ ਪਾਤਸ਼ਾਹ ਗੱਲ ਚਾਲੀ ਸਿੰਘ ਰਹਿ ਗਏ ਤੇ ਚਾਲੀ ਸਿੰਘ ਰਹਿ ਗਏ ਤੇ ਚਾਲੀ ਲੱਖ ਦਾ ਮੁਕਾਬਲਾ ਕਰ ਲਿਆ ਉਹਨਾਂ ਨੇ, ਜਿੱਤੇ, ਠੀਕ ਹੈ।
ਹੂੰ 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 ਹੂੰ
ਸਾਡੇ ਤੇ ਉਹਦਾ ਹੱਥ ਆ ਸੱਚੇ ਪਾਤਸ਼ਾਹ ਦਾ, ਕੋਈ ਗੱਲ ਨਹੀਂ। ਜੇਲ੍ਹਾਂ ਭਰਨੀਆਂ ਪੈ ਗਈਆਂ, ਜੇਲ੍ਹਾਂ ਵੀ ਭਰਾਂਗੇ,
ਹੂੰ ਜੀ।
ਹਾਂ, ਡਰਦੇ ਨਹੀਂ ਪਰ ਹਟਦੇ ਨਹੀਂ ਪਿੱਛੇ ਹੁਣ।
ਜੀ।
ਹਾਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਵੀਰ ਜੀ।
ਗੁਰਮੁਖ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਜੋ ਹੋ ਰਿਹਾ ਏ? ਬਾਈਕਾਟ ਦੇ ਪੋਸਟਰ ਲਾਉਣੇ ਪੈ ਗਏ ਜੀ, ਜਿਹੜੀ ਪਾਰਟੀ ਨੂੰ ਬੜੇ ਚਾਵਾਂ ਨਾਲ ਵੋਟਾਂ ਪਾ ਕੇ ਜਿਤਾਇਆ ਸੀ।
ਇਹ ਲੋਕਾਂ ਦੀ ਗਲਤੀ ਹੈ ਜੀ।
ਹੂੰ
ਲੋਕਾਂ ਨੇ ਗਲਤੀ ਕਰ ਲਈ ਬਹੁਤ ਬੜੀ, ਬਹੁਤ ਭਾਰੀ ਗਲਤੀ ਹੈ ਜੀ ਇਹ, ਵੀ ਲੋਕਾਂ ਨੇ ਇੱਕੋ ਤਰਫਾ ਕਰਕੇ ਇਹਨਾਂ ਨੂੰ ਜਿਤਾਤਾ।
ਹਾਂ ਹੂੰ ਹੂੰ
ਇਹਨਾਂ ਨਾਲ ਹੁਣ ਉਹ ਬੁਰੀ ਹੋਣੀ ਆ ਜਿਹੜੀ ਖੇਤ ਪਏ ਗਧੇ ਨਾਲ ਨਾ ਹੋਵੇ ਜੀ।
ਗਧੇ ਨਾਲ ਨਾ ਹੋਵੇ ਜੀ।
ਹਾਂ ਜੀ, ਬਹੁਤ ਬੁਰੀ ਹੋਊਗੀ ਇਹਨਾਂ ਨਾਲ।
ਹੂੰ ਹੂੰ
ਇਹਨਾਂ ਨੂੰ ਹੁਣ ਪਿੰਡਾਂ 'ਚ ਵੜਨ ਨਹੀਂ ਦਿੰਦੇ ਜੀ ਅਸੀਂ।
ਹੂੰ ਹੂੰ
ਸਾਰੇ ਇਕੱਠੇ ਆ ਜੀ ਅਸੀਂ, ਕੋਈ ਸਾਡੇ ਪਿੰਡ ਪਾਰਟੀ ਬਾਜੀ ਨਹੀਂ ਹੈਗੀ, ਸਾਰੇ ਇਕੱਠੇ ਆ ਜੀ ਅਸੀਂ।
ਹੂੰ ਅੱਛਾ, ਪਿੰਡ 'ਚ ਬਿਲਕੁਲ ਬਾਈਕਾਟ ਆ ਜੀ।
ਹਾਂ ਜੀ, ਬਿਲਕੁਲ ਬਾਈਕਾਟ ਆ ਜੀ।
ਸੋ ਪਿੰਡ 'ਚ ਕਹਿੰਦੇ ਵੜਨ ਨਹੀਂ ਦਿੰਦੇ, ਬਿਲਕੁਲ ਬਾਈਕਾਟ ਆ। ਆਉਣ ਵਾਲੇ ਟਾਈਮ 'ਚ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਫਿਲਹਾਲ ਪਿੰਡਾਂ ਦੇ ਵਿੱਚ ਪੋਸਟਰ ਲੱਗਣੇ ਸਟਾਰਟ ਹੋ ਗਏ ਨੇ। ਖੋਜੇ ਮਾਜਰੇ ਦੇ ਵਿੱਚ ਇਹ ਪੋਸਟਰ ਲੱਗੇ ਨੇ। ਅਸੀਂ ਕਵਰੇਜ ਕਰਨ ਦੇ ਲਈ ਪਹੁੰਚੇ ਹਾਂ। ਹੋਰ ਕਿੱਥੇ ਕਿੱਥੇ ਲੱਗਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।